ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਦਾ ਪ੍ਰਚਾਰ ਕਰਦੇ ਹਰ ਦੁਆਰ ਪਹੁੰਚੇ ਆਪਨੇ ਗੰਗਾ ਦੇ ਕੰਡੇ ਦਾ ਡੇਰਾ ਲਾਇਆ ਗੁਰੂ ਸਾਹਿਬ ਤੋਂ ਥੋੜੀ ਹੀ ਦੂਰ ਇੱਕ ਬੈਸ਼ਨੋ ਸਾਧ ਦਾ ਡੇਰਾ ਸੀ ਏ ਸਾਧ ਬਹੁਤ ਪਖੰਡ ਕਰਦਾ ਸੀ ਲੋਕਾਂ ਤੇ ਆਪਣੇ ਧਰਮੀ ਹੋਣ ਦਾ ਭਲੇਖਾ ਪਾ ਰਿਆ ਸੀ ਗੁਰੂ ਸੈਵ ਨੇ ਇਸ ਪਖੰਡੀ ਦਾ ਪਾਜ ਉਘੇੜਨਾ ਸੀ ਇਸੇ ਲਈ ਉਸ ਦੇ ਨੇੜੇ ਡੇਰਾ ਲਾਇਆ ਸੀ ਦੂਜੇ ਦਿਨ ਸਵੇਰੇ ਸਾਧ ਨੇ ਇਸ਼ਨਾਨ ਕੀਤਾ ਭੋਜਨ ਪਕਾਉਣ ਦੀ ਤਿਆਰੀ ਕਰਨ ਲੱਗਾ ਚੌਂਕਾ ਤਿਆਰ ਕਰਨ ਲਈ ਗਾਂ ਦੇ ਗੋਹੇ ਦਾ ਪੋਚਾ ਫੇਰਿਆ ਲੱਕੜੀਆਂ ਨੂੰ ਸੁਚੀਆਂ ਕਰਨ ਲਈ ਪਾਣੀ ਨਾਲ ਧੋਤਾ ਚੌਂਕੇ ਦੇ ਆਲੇ ਦੁਆਲੇ ਲਕੀਰ ਖਿੱਚ ਦਿੱਤੀ ਤਾਂ ਕਿ ਰਾਖਸ਼ਸ ਅੰਨ ਦਾ ਰਸ ਨਾ ਲੈ ਜਾਣ ਲੱਕੜਾਂਬਾਲ ਦੇ ਭੋਜਨ ਤਿਆਰ ਕਰਨ ਲੱਗਾ ਉਹ ਚੌਂਕੇ ਦੀ ਪਵਿੱਤਰਤਾ ਨੂੰ ਧਰਮ ਸਮਝਦਾ ਸੀ ਤੇ ਆਪਣੇ ਆਪ ਨੂੰ ਬਹੁਤ ਵੱਡਾ ਧਰਮੀ ਗੁਰੂ ਜੀ ਨੇ ਸਾਧ ਦਾ ਪਲੇਖਾ ਦੂਰ ਕਰਨਾ ਸੀ ਤੇ ਲੋਕਾਂ ਨੂੰ ਸਮਝਾਉਣਾ ਸੀ ਕਿ ਇਹ ਧਰਮ ਨਹੀਂ ਇਹ ਤਾਂ ਪਖੰਡ ਹੈ ਇਸ ਲਈ ਮਰਦਾਨਾ ਜੀ ਨੂੰ ਜੋ ਉਹਨਾਂ ਦੇ ਨਾਲ ਸੀ ਸਾਦ ਕੋਲੋਂ ਅੱਗ ਲੈਣ ਭੇਜਿਆ ਭਾਈ ਮਰਦਾਨਾ ਜੀ ਨੇ ਸਾਦ ਕੋਲੋਂ ਅੱਗ ਮੰਗੀ ਸਾਦ ਲੋਹਾ ਲੱਖਾ ਹੋ ਗਏ ਗਾਲਾਂ ਕੱਢਣ ਲੱਗ ਪਿਆ ਸਾਦ ਭਾਈ ਮਰਦਾਨੇ ਨੂੰ ਕਹਿਣ ਲੱਗਾ ਤੂੰ ਮੇਰਾ ਚੌਂਕਾ ਪਿੱਟ ਦਿੰਦਾ ਹੈ ਸਾਧ ਗੁੱਸੇ ਵਿੱਚ ਭਖਿਆ ਪਿਆ ਸੀ ਉਹ ਅੱਗ ਦੀ ਚਾਤੀ ਲੈ ਕੇ ਭਾਈ ਮਰਦਾਨੇ ਦੇ ਪਿੱਛੇ ਦੌੜਿਆ ਭਾਈ ਮਰਦਾਨਾ ਸਤਗੁਰ ਜੀ ਪਾਸ ਆ ਪਹੁੰਚਿਆ ਮੰਗਰ ਮੰਗਰ ਸਾਧਵੀ ਆ ਪਹੁੰਚਿਆ ਗੁਰੂ ਨਾਨਕ ਸਾਹਿਬ ਨੇ ਪੁੱਛਿਆ ਸਾਧ ਜੀ ਆਪ ਐਨੇ ਗੁੱਸੇ ਵਿੱਚ ਕਿਉਂ ਹੋ ਸਾਧ ਨੇ ਗੁੱਸੇ ਵਿੱਚ ਹੀ ਜਵਾਬ ਦਿੱਤਾ ਇਸ ਮਰਾਸੀ ਨੇ ਮੇਰਾ ਚੌਂਕਾ ਪਿੱਟ ਦਿੱਤਾ ਹੈ ਇਸ ਦਾ ਪਰਸ਼ਾਵਾਂ ਮੇਰੇ ਚੌਂਕੀ ਉੱਤੇ ਪਿਆ ਹੈ ਜਿਸ ਨਾਲ ਮੇਰਾ ਚੌਂਕਾ ਆ ਪਵਿੱਤਰ ਹੋ ਗਿਆ ਹੈ ਇਹ ਪਾਈ ਮਰਦਾਨਾ ਸੂਦਰ ਹੈ ਨੀਮੀ ਜਾਤ ਦਾ ਹੈ ਇਸ ਲਈ ਮੇਰਾ ਜਨਮ ਪ੍ਰੇਸ਼ਟ ਹੋ ਗਿਆ ਗੁਰੂ ਨਾਨਕ ਸਾਹਿਬ ਨੇ ਉੱਤਰ ਦਿੱਤਾ ਇਹ ਕਿਵੇਂ ਹੋ ਸਕਦਾ ਹੈ ਪਾਈ ਮਰਦਾਨਾ ਤਾਂ ਮੇਰੇ ਵਰਗਾ ਮਨੁੱਖ ਹੈ ਨੀਮਾ ਉਹ ਹੈ ਜੋ ਨੀਮੇ ਕੰਮ ਕਰੇ ਗੁਰੂ ਜੀ ਨੇ ਸਾਧੂ ਨੂੰ ਕਿਹਾ ਤੂੰ ਆਪਣੇ ਅੰਦਰ ਚਾਤੀ ਮਾਰ ਕੇ ਵੇਖ ਤੇਰੇ ਅੰਦਰ ਕਿੰਨੇ ਔਗਣ ਭਰੇ ਹੋਏ ਹਨ ਤੇਰੇ ਹਿਰਦੇ ਵਿੱਚ ਦਇਆ ਨਹੀਂ ਕ੍ਰੋਧ ਹੈ ਤੇਰੇ ਅੰਦਰ ਪਿਆਰ ਨਹੀਂ ਨਫ਼ਰਤ ਹੈ ਤੇਰੇ ਅੰਦਰ ਸਰਬੱਤ ਦਾ ਭਲਾ ਨਹੀਂ ਪ੍ਰਾਈ ਨਿੰਦਿਆ ਹੈ ਉੱਚੀ ਸੁੱਚੀ ਮਤ ਨਹੀਂ ਨੀਚ ਵਿਚਾਰ ਹਨ ਜਦੋਂ ਤੇਰਾ ਹਿਰਦਾ ਐਨਾ ਮੈਲਾ ਹੈ ਤਾਂ ਪ੍ਰਮਾਤਮਾ ਨਾਲ ਪਿਆਰ ਕਿਵੇਂ ਹੋ ਸਕਦਾ ਹੈ ਕਿਸੇ ਨੂੰ ਮਾੜਾ ਨਾ ਸਮਝੋ ਸਭ ਅੰਦਰ ਪ੍ਰਮਾਤਮਾ ਦੀ ਜੋਤ ਵੇਖਣ ਦੀ ਕੋਸ਼ਿਸ਼ ਕਰੋ ਜੇ ਨਫ਼ਰਤ ਕਰਨੀ ਹੈ ਤਾਂ ਭੈੜੇ ਕੰਮਾਂ ਤੋਂ ਨਫ਼ਰਤ ਕਰੋ ਕਿਸੇ ਬੰਦੇ ਤੋਂ ਨਹੀਂ ਗੁਰੂ ਜੀ ਨੇ ਹੋਰ ਵੀ ਕਿਹਾ ਇਹ ਠੀਕ ਹੈ ਤੂੰ ਚੌਂਕਾ ਸੁਚਾਕਰ ਲਿਆ ਲਕੜੀਆਂ ਧੋ ਲਈਆਂ ਹਨ ਲਕੀਰ ਕੱਢ ਲਈ ਹੈ ਪਰ ਇਸ ਦਾ ਕੀ ਫਾਇਦਾ ਜੇਕਰ ਮਨ ਪਵਿੱਤਰ ਨਹੀਂ ਕੀਤਾ ਮਨ ਤੀਰਥਾਂ ਤੇ ਇਸ਼ਨਾਨ ਕਰਨ ਨਾਲ ਸੁਚਾ ਨਹੀਂ ਹੁੰਦਾ ਪਰਮਾਤਮਾ ਦੀ ਸਿਫਤ ਸਲਾਹ ਕਰਨ ਨਾਲ ਪਵਿੱਤਰਤਾ ਹੁੰਦਾ ਹੈ ਸੱਚਾ ਆਚਾਰਨ ਬਣਾਉਣ ਹੀ ਚੌਂਕੇ ਦਿਵਾਲੇ ਲਕੀਰ ਕੱਢਣਾ ਹੈ ਜਦੋਂ ਸਾਧੂ ਨੂੰ ਗੁਰੂ ਜੀ ਨੇ ਉੱਤਮ ਬਚਨ ਸੁਣੇ ਤਾ ਮਨ ਜਾਗ ਪਿਆ ਸਮਝ ਆ ਗਈ ਕਿ ਸਾਰੇ ਔਗਣ ਮੇਰੇ ਅੰਦਰ ਹਨ ਗੁਰੂ ਜੀ ਦੇ ਚਰਨੀ ਡਿੱਗ ਪਿਆ ਤੇ ਸਿੱਖੀ ਧਾਰਨ ਕੀਤੀ ਸਿੱਖਿਆ ਜਨਮ ਕਰਕੇ ਕੋਈ ਨੀਚ ਨਹੀਂ ਨੀਚ ਉਹ ਹੈ ਜਿਸ ਦਾ ਮਨ ਬਕਾਰਾਂ ਔਗਣਾ ਦੇ ਭੈੜੇ ਵਿਚਾਰਾਂ ਨਾਲ ਭਰਿਆ ਪਿਆ ਹੈ ਇਹ ਜਿਵਕਾਰੀ ਮਨੁੱਖ ਪਰਮਾਤਮਾ ਨੂੰ ਕਦੇ ਵੀ ਪ੍ਰਾਪਤ ਨਹੀਂ ਕਰ ਸਕਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ